So hello guys, welcome back to my new vlog. ਤੇ ਹਾਂਜੀ, ਆਪਾਂ ਚੱਲੇ ਹਾਂ ਹੁਣ, ਥੋੜ੍ਹਾ ਸਾਫ਼ ਕਰ ਲਈਏ ਕੈਮਰਾ। ਆਪਾਂ ਚੱਲੇ ਹਾਂ ਸਲਾਣੇ ਨੂੰ, ਮੋਟਰਾਂ ਤੇ ਚੱਲਦੇ ਹਾਂ ਮਾੜਾ ਜਿਹਾ, ਨਾਲੇ ਪਤਾ ਕਰਿਆ ਆਵਾਂਗੇ। ਵੀਹ ਤਰੀਕ ਹੈ ਉਹਨਾਂ ਨੇ, ਵੀਹ ਤੋਂ ਬਾਅਦ ਸਾਨੂੰ ਪਰਚੀ ਦਿਆ ਕਰਾਂਗੇ। ਉਹਨੇ ਪਤਾ ਲੱਗ ਜੂ ਵੀ ਕਿੰਨੇ ਤਰੀਕ ਨੂੰ ਦਿੰਦੇ ਨੇ ਪਰਚੀ। ਜਾ ਕੇ ਗੱਲ ਕਰਦੇ ਉਹਨਾਂ ਦਾ ਵੱਡੇ ਬੰਦੇ ਨਾਲ। ਧੂਰੀ ਅਸੀਂ ਗਏ ਸੀ, ਜਿਹੜਾ ਧੂਰੀ ਬਹਿੰਦਾ ਬੰਦਾ ਸਪਲਾਇਰ ਆ, ਉਹ ਕਹਿੰਦਾ ਵੀ ਸਾਨੂੰ ਦਸ ਤਰੀਕ ਨੂੰ ਦਵਾਂ। ਦਸ ਤਰੀਕ ਤੋਂ ਬਾਅਦ ਧੁੱਪਾਂ ਪੈਣ ਲੱਗ ਗਈਆਂ, ਗੰਨਾ ਸੁੱਕਣ ਲੱਗ ਜੂ। ਜੇ ਵੱਢ ਕੇ ਰੱਖਾਂਗੇ, ਇੱਕ ਦੋ ਦਿਨ ਵੀ ਲੇਟ ਹੋ ਗਿਆ, ਜਦੀ ਸੁੱਕ ਜਾ ਕਰਨਾ ਉਹਨੇ। ਚਲੋ ਚੱਲ ਆ ਫਿਰ, ਤੁਹਾਨੂੰ ਪਹਿਲਾਂ ਵੀਡੀਓ ਐਡਿਟ ਕਰਦੇ, ਇੱਕ ਵਜੇ ਜਾਣਾ। ਮਲੌਦ ਕਰ ਗਿਆ ਪਾਰ, ਪੰਜਾਹ ਮਿੰਟ ਦਾ ਰਾਹ ਹੈ। ਜੇ ਆਪਾਂ ਬੀਜੇ ਬੂਜੇ ਕਿ ਨਹੀਂ ਜਾਂਦੇ ਫਿਰ ਵੱਧ ਪਊਗਾ। ਪਿੰਡਾਂ ਵਿੱਚ ਨਹੀਂ ਜਾਂਦਾ ਰਾਹ, ਮੋਟਰਾਂ ਦੇ ਪਿੰਡਾਂ ਵਿੱਚ ਦੀ ਸੌਖਾ ਲੰਘ ਜਾਂਦਾ। ਲੋ ਜੀ, ਹੋ ਗਿਆ ਜੀ ਕੰਮ, ਬ੍ਰੇਕਾਂ ਲੱਗ ਗਈਆਂ ਜਿੱਥੇ ਜ਼ੋਰ ਦੀ। ਭਈਆ ਮੂਹਰੇ ਆ ਗਿਆ, ਮੋਟਰਾਂ ਦਾ ਘਿਸੜ ਗਿਆ ਉਹ ਤਾਂ ਜੀ। ਚੰਗੇ ਮਿੱਲ ਪਹੁੰਚ ਗਏ ਸੀ, ਇਹਦਾ ਪਰਨਾ ਲੈ ਗਿਆ ਸੀ, ਪਰਨਾ ਬੰਨਿਆ ਦੁਬਾਰਾ। ਉਹ ਸਪਰੇਅ ਕਰਨ ਆਏ ਨੇ, ਇੱਕਦਮ ਮੋੜਤਾ ਉਹਨੇ। ਅ- ਹੈਗੇ ਵੀ ਹੌਲੀ ਸੀ ਅਸੀਂ, ਉਹ ਟਰਾਲੀਆਂ ਦੀ ਗੱਲਾਂ ਕਰਦੇ ਸੀ, ਬਾਹਲੇ ਹੌਲੀ ਸੀਗੇ। ਦੂਰ ਥਾਂ ਨਹੀਂ ਘਿਸੜੇ, ਉੱਥੇ ਹੀ ਬਹਿ ਗਏ, ਉੱਥੇ ਹੀ ਸਰ ਗਏ। ਆਹ ਸਪੋਰਟਰ ਚ ਤਾਂ ਘਸ ਗਿਆ ਥੱਲੇ। ਆਹ ਦੇ ਇੱਥੋਂ ਇੰਨੇ ਕੁ ਥਾਂ 'ਚ ਹੀ ਹੋਇਆ। ਉਹ ਚੰਗੇ ਭਲੇ ਇੰਨੀ ਕੁ ਸਪੀਡ ਤੇ ਜਾਂਦੇ ਸੀ, ਚਾਲੀ ਚੂਲੀ ਕਿਤੇ ਸੀਗੇ ਅਸੀਂ, ਗੱਲਾਂ ਚਾਲੀ ਦੀ ਸਪੀਡ ਤੇ ਇੰਨੇ ਕੁ ਤੇ ਗੱਲਾਂ ਕਰਦੇ ਜਾਂਦੇ ਸੀ। ਉਹ ਟਰਾਲੀਆਂ ਖੜੀਆਂ ਸੀ ਉੱਥੇ, ਮੈਂ ਕਿਹਾ ਇਹ ਰੋਕ ਕਿੱਦਣ ਦੀਆਂ ਖੜੀਆਂ ਨੇ? ਇਹ ਕਹਿੰਦਾ ਨਹੀਂ, ਹੁਣੀ ਖੜੀਆਂ ਨੇ। ਉਹਨੇ ਜੇ ਮੂਹਰੇ ਆ ਗਿਆ ਭਈਆ, ਇੱਥੋਂ ਐਂ ਨੂੰ ਜਾਣ ਲੱਗ ਗਿਆ। ਦੱਸ, ਉੱਥੇ ਅਸੀਂ ਟਰੈਕਟਰ ਸੀਗਾ, ਟਰੈਕਟਰ ਤੇ ਕੱਟ ਕਰ ਰਹੇ ਸੀ ਉੱਤੋਂ ਦੀ, ਜਦੀ ਕੰਮ ਹੋ ਗਿਆ, ਬ੍ਰੇਕਾਂ ਲੱਗ ਗਈਆਂ ਉੱਥੇ ਹੀ। ਹਾਂ ਤਾਂ ਇਹਨਾਂ ਦਾ ਆਪਦਾ ਏਰੀਆ ਗੰਨੇ ਨੂੰ ਬਹੁਤ ਖੜਾ। ਇਹ ਕਿੱਥੇ ਪਰਚੀ ਦੇਣਗੇ? ਲੈ, ਚਾਰ ਸਵੇਰੇ ਗੰਨਾ ਖੜਾ ਮਿੱਲ ਦੇ ਆਲੇ ਦੁਆਲੇ। ਮਿੱਲ ਤੋਂ ਦਸ ਕਿਲੋਮੀਟਰ ਦੇ ਦਾਇਰੇ ਦੇ ਪਿੰਡ ਆਏ। ਲਓ ਜੀ, ਪਹੁੰਚ ਗਏ ਮਿੱਲ। ਇੱਧਰ ਦੂਜੇ ਗੱਤੇ ਵਾਲੀਆਂ ਰਹਿ ਗਈਆਂ। ਆ ਇਹਦਾ ਤਾਂ ਇਹਦਾ ਤਾਂ ਆਪਦਾ ਏਰੀਆ ਹੀ ਬਹੁਤ ਰਹਿੰਦਾ, ਇਹ ਦੂਜੇ ਏਰੀਆ ਨੂੰ ਕੀ ਕਰੂਗੀ? ਆਲੂਆਂ ਦਾ ਕੰਮ ਵੀ ਇੱਧਰ ਵਾਹਲਾ ਖੰਨੇ ਏਰੀਆ ਚ, ਮਤਲਬ ਉਹ ਏਰੀਆ ਖੰਨਾ। ਦੇਖੋ ਧੂੰਆਂ ਚੱਲਦਾ ਮਿੱਲ ਚੋਂ। ਇੱਧਰ ਇਹਦਾ ਮਗਰਲਾ ਏਰੀਆ ਉਜਾੜ ਹੀ ਪਿਆ, ਬਾਹਲਾ ਉਜਾੜ ਪਿਆ।
ਲਾਈਨ ਤਾਂ ਉਰੋਂ ਲੱਗੀ ਪਈ ਆ, ਦੇਖ ਲਾ, ਉਹਦੇ ਨਾਲ ਹੀ ਆ। ਗੇਟ ਬੰਦ ਕਰਿਆ ਹੋਇਆ ਉਹਦੇ ਤੇ ਟਰਾਲੀਆਂ ਪਹਿਲਾਂ ਹੀ ਬਾਹਰ ਖੜੀਆਂ ਨੇ। ਰਸਤਾ ਮੈਨੂੰ ਲੋਟ ਜਿਹਾ ਹੀ ਲੱਗਦਾ। ਲੋ ਜੀ, ਉਹੀ ਗੱਲ ਹੋ ਗਈ, ਇੰਨੀ ਦੂਰ ਆਏ ਵੀ ਜਿਹਨੂੰ ਮਿਲਣਾ ਸੀ ਉਹ ਬੰਦਾ ਹੀ ਨਹੀਂ ਹੈਗਾ ਉਰੇ, ਅੱਜ ਛੁੱਟੀ ਤੇ ਆ। ਤੇ ਗੁਰਿੰਦਰ ਗਿਆ ਹੋਇਆ ਧੂਰੀ, ਉਹਨੂੰ ਪੁੱਛਦੇ ਆ ਕੀ ਕਹਿੰਦੇ ਨੇ। ਯਾਰਡ ਤਾਂ ਖਾਲੀ ਪਏ ਨੇ, ਪਰਚੀ ਦਿੰਦੇ ਹੀ ਨਹੀਂ। ਜਿੱਦਾਂ ਉਹਨੂੰ ਭਰੇ ਇੱਕ, ਦੋ, ਡੇਢ। ਲੋ ਜੀ। ਆ ਇਹਦਾ ਕੋਈ ਫਾਇਦਾ ਨਹੀਂ ਹੋਇਆ। ਦਸ ਟਰੈਕਟਰਾਂ ਦਾ ਗੱਡੀ ਦੀ ਵਾਰੀ ਆਊ। ਸ਼ਾਮ ਨੂੰ ਪੈਣ ਲੱਗਦਾ ਧੱਕਾ ਅਸਲੀ ਤਾਂ, ਸ਼ਾਮ ਨੂੰ ਜਾਂ ਸਵੇਰੇ ਟਰਾਲੀ ਦੀ ਟਰਾਲੀ ਡਿੱਗਦੀ ਆ, ਫਿਰ ਫੇਰ ਭਰੂ ਇਹ ਜਾੜ ਜਾ। ਫਿਰ ਤਾਂ ਉੱਧਰੋਂ ਪਹਿਲਾਂ ਚੱਲਦਾ। ਕੈਬਨ ਵਾਲਾ ਦੇਖਣ ਗਿਆ ਹੈਂ। ਛੋਟਾ ਹੀ ਆ ਫਿਰ ਟਰੈਕਟਰ ਵੀ, ਉਹ ਨਹੀਂ ਹੈਗਾ ਜਿੰਨਾ ਕੁ ਉਹਦਾ ਪਲੇਟਫਾਰਮ ਓਨਾ ਕੁ ਟਰੈਕਟਰ ਲਾ, ਓਡਾ ਕੈਬਨ ਲੱਗ ਗਿਆ। ਮੁੰਡੇ ਨੂੰ ਦਿਖਾਉਣ ਲਿਆ ਚੈਨ, ਗੰਨੇ ਵਾਲੀ ਚੈਨ ਚੱਲਦੀ। ਵੱਡੇ ਵਾਲਾ ਦਾ ਇੱਕ ਚੱਲਦਾ ਪੰਜਾ ਜਿਹਾ, ਇਹਦਾ ਦੋ ਦੋ ਚੈਨਾਂ ਚੱਲਦੀਆਂ। ਤੁਹਾਨੂੰ ਚੈਨ ਦਿਖਾਉਣੇ ਆ, ਉਹਦੀ ਚੈਨ ਵੀ ਦੇਖਿਓ ਤੁਸੀਂ, ਇਹਦੀ ਵੀ ਚੈਨ ਦੇਖੋ। ਦੇਖੋ ਫਿਰ ਕਿੰਨਾ ਫਰਕ ਆ। ਦੋ ਦੋ ਇਹ ਚੱਲਦੇ ਨੇ, ਦੋ ਇੱਧਰ ਚੱਲਦੇ ਨੇ, ਇੱਕ ਇੱਧਰ ਚੱਲਦਾ, ਤਿੰਨ ਚੱਲਦੇ ਨੇ ਪੰਜੇ। ਇੱਕ ਇਹਨਾਂ ਦਾ ਸਪੇਅਰ ਰੱਖਿਆ ਹੋਇਆ, ਇੱਕ ਤਾਂ ਇਹਨਾਂ ਦੀ ਸਪੇਅਰ ਪਈ ਆ ਪਰਲੇ ਪਾਸੇ। ਬਾਈ ਨੇ ਟਰਾਲੀ ਕੱਢਤੀ। ਬਸ ਆ ਜਾ, ਆ ਜਾ। ਫਿਰ ਉਹਨਾਂ ਦੀ ਮੋਟਰ ਸੀਗੀ। ਕਮੈਂਟਾਂ 'ਚ ਬੰਦੇ ਕਹਿ ਦਿੰਦੇ ਨੇ ਬਈ ਤੁਸੀਂ ਮਿੱਲ ਨੂੰ ਨਿੰਦਦੇ ਹੋ। ਨਿੰਦਦੇ ਨਹੀਂ ਵੀਰੇ, ਫਰਕ ਦਾ ਫਰਕ ਆ। ਜਿੱਡੀ ਉਹਦੀ ਸਾਰੀ ਮਿੱਲ ਮੋਟਰ ਚਲਾਉਂਦੀ, ਇੰਨੇ ਦੇ ਇਹਦਾ ਕਟਰ ਚੱਲਦਾ। ਇੱਕ ਅੰਦਰ ਆ, ਉਹ ਵੱਡੇ ਵੀਲ ਵਾਲੀ ਤੋਂ ਅੰਦਰ ਆ, ਕੁਦਰਾ ਹੁੰਦਾ ਇਹਦੇ ਅੰਦਰ ਜਾ ਕੇ। ਦੇਖੋ ਮਾਲ ਜਾਂਦਾ ਫਿਰ।
ਛੱਡਤਾ ਫਿਰ ਵਿੱਚ। ਲੋ ਜੀ, ਚੱਲੇ ਆ ਵਾਪਸ। ਆ ਟਰੈਕਟਰਾਂ ਦੇ ਬੰਦੇ ਆਏ ਨਹੀਂ ਹੋਣੇ। ਲੋ ਜੀ, ਚੱਲੇ ਆ ਵਾਪਸ। ਤਿੰਨ ਵੱਜ ਗਏ, ਘੰਟਾ ਲੱਗ ਜੂ ਪਿੰਡ ਜਾਂਦੇ ਨੂੰ। ਮਰੇ ਕੋਲੇ ਪਹੁੰਚ ਗਏ ਜੀ, ਖਾਂਦੇ ਆ ਕੁਲਚੇ ਛੋਲੇ ਨਾਲ ਬ੍ਰੈਡ। ਫੋਨ ਇੱਕ ਪਰਸੈਂਟ ਰਹਿ ਗਿਆ, ਬੈਟਰੀ ਬੰਦ ਹੋਣ ਵਾਲਾ ਹੀ ਆ। ਉਹ ਜੀ ਪਿੰਡ ਪਹੁੰਚ ਗਏ, ਇੱਥੇ ਹੋ ਗਿਆ ਜੀ ਆਪਣਾ ਫੋਨ ਡਾਊਨ। ਤਾਰਾਂ ਦਾ ਟਾਈਮ ਆ, ਹਨੇਰਾ ਹੋ ਗਿਆ, ਸਵਾ ਸਾਢੇ ਛੇ ਹੋ ਗਏ, ਸਾਢੇ ਛੇ। ਪਰਚੀ ਆਪਾਂ ਨੂੰ ਮਿਲ ਗਈ ਆ, ਇੱਧਰੋਂ ਧੂਰੀ ਡਿਵੀਜ਼ਨ ਤੋਂ ਮਿਲ ਗਈ ਸੀਗੀ, ਉੱਥੋਂ ਸਲਾਣੇ ਤੋਂ ਨਹੀਂ ਮਿਲੀ। ਤੇ ਬੜੀ ਪਰ ਹੋਰ ਨਾਂ ਤੇ ਲੈਤੀ, ਹੋਰ ਨਾਂ ਤੇ ਬਾਉਣ ਕਰਾਇਆ ਫਿਰ ਗੰਨਾ ਤਾਂ ਮਿਲੀ ਹੈ। ਲਕਸ਼ਮਣ ਪ੍ਰਸਾਦ, ਇਹਨੂੰ ਪੁੱਛਦੇ।